ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਬਰਗਾੜੀ, ਬਰਗਾੜੀ ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦਾ ਇਹ ਪਿੰਡ। ਕੋਟਕਪੂਰੇ ਤੋਂ ਜਦੋਂ ਬਠਿੰਡੇ ਵੱਲ ਨੂੰ ਜਾਂਦੇ ਆ ਤਾਂ ਵਾਇਆ ਬਾਜਾਖਾਨਾ ਬਰਗਾੜੀ ਦੇ ਵਿੱਚ ਦੀ ਲੰਘਿਆ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਝੋਟੀਆਂ ਆਉਂਦੀਆਂ ਵਿਕਰੀ ਵਾਲੀਆਂ। ਅੱਜ ਦੀ ਜਿਹੜੀ ਵੀਡੀਓ ਇਹਦੇ ਚ ਤਿੰਨ ਨਗ ਤੁਹਾਨੂੰ ਦਿਖਾਊਂਗਾ। ਤਿੰਨਾਂ ਦੇ ਵਿੱਚੋਂ ਦੋ ਝੋਟੀਆਂ ਪਹਿਲੇ ਦੋ ਨੰਬਰਾਂ ਤੇ ਤੁਸੀਂ ਦੇਖ ਰਹੇ ਹੋ, ਚਾਰ ਚਾਰ ਥਣ ਹੈ ਤੇ ਇੱਕ ਇਹਨਾਂ ਚੋਂ ਦੋ ਥਣੀ ਝੋਟੀ ਜਿਹੜੀ ਇੱਧਰ ਤੁਸੀਂ ਲਾਸਟ ਉੱਤੇ ਦੇਖ ਰਹੇ ਹੋ। ਆਓ ਸ਼ੁਰੂਆਤ ਕਰੀਏ ਦੋਸਤੋ ਪਹਿਲੇ ਨੰਬਰ ਤੇ ਇਸ ਸਾਈਡ ਤੋਂ। ਬੇਨਤੀ ਹੈ ਵੀ ਜਿਹੜੀ ਵੀ ਚੀਜ਼, ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ, ਭਾਵੇਂ ਉਹ ਮੈਂ ਕਿਸੇ ਵੀ ਵੀਡੀਓ ਦੀ ਗੱਲ ਕਰਾਂ ਤਾਂ ਤੁਸੀਂ ਆਪ ਤਸੱਲੀ ਕਰਨੀ ਹੁੰਦੀ ਹੈ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ। ਮਿਲਦੇ ਹਾਂ ਬਾਈ ਨੂੰ। ਪੁੰਨੂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪੁੰਨੂ, ਤਿੰਨ ਨਗ ਅੱਜ ਆਪਣੇ ਕੋਲ।
ਹਾਂਜੀ।
ਤੇਰੇ ਨਾਲ ਪਹਿਲੇ ਪਾਸੇ ਕੱਟੀ ਖੜੀ ਹੈ, ਕਿੰਨੀ ਕੁ ਉਮਰ ਹੋਊਗੀ, ਰੇਟ ਕੀ ਰਹੂਗਾ?
ਰੇਟ ਇਹਦਾ 35,000, ਡੇਢ ਕੁ ਸਾਲ ਦੀ ਹੈਗੀ ਹੈ ਜੀ।
ਠੀਕ ਹੈ, ਥਣ ਦਿਖਾ ਦੋਸਤੋ, ਚਾਰ ਹੀ ਥਣ, ਰੇਟ 35,000 ਤੇ 1.5 ਸਾਲ ਇਹਦੀ ਉਮਰ ਬਾਈ ਦੱਸਦਾ, ਮਤਲਬ ਦੰਦੋਂ ਖੀਰੀ ਹੈ।
ਦਿਖਾ ਦੇ ਥਣ
ਵੈਸੇ ਇਹਦੇ ਢਾਂਚੇ ਤੋਂ ਵੀ ਲੱਗੂਗਾ, ਹਜੇ ਕੱਟੀ ਛੋਟੀ ਉਮਰ ਦੀ ਹੈ। ਚਾਰ ਥਣ ਬਹੁਤ ਸੋਹਣੇ ਦੋਸਤੋ ਤੇ ਸਿੰਗ ਦਾ ਹੁਣ ਦਾ ਡਿਜ਼ਾਈਨ ਤੁਸੀਂ ਇਹਦਾ ਦੇਖ ਲਓ। ਆਹ ਸਹੀ ਹੈ ਵੀ ਇਹ ਬਿਲਕੁਲ ਕੁੰਡੇ ਸਿੰਗ ਦੀ ਮੱਝ ਬਣੂਗੀ। ਢਾਂਚੇ ਦੀ ਗਰੋਥ ਬੜੀ ਚੰਗੀ ਹੈ। ਬਾਕੀ ਬਣਾਵਟ ਇਹਦੀ ਤੁਸੀਂ ਦੇਖ ਲਓ, ਉੱਤੋਂ ਸਟਰਕਚਰ ਤੁਹਾਨੂੰ ਖੁੱਲ੍ਹਾ ਡੁੱਲ੍ਹਾ ਨਜ਼ਰ ਆਉਂਦਾ ਹੋਣਾ। ਕਮਾਲ ਆ ਬਾਈ। ਸੋ 35,000 ਰੇਟ ਤੇ ਸੰਭੀ ਸੰਭਾਈ ਇਹ ਦੋਸਤੋ ਝੋਟੀ ਹੈ। ਥੱਲਿਓਂ ਥਣਾਂ ਵੱਲੋਂ ਬੜੀ ਸਾਫ਼ ਸੁਥਰੀ ਦਿਸਦੀ ਹੈ। ਬਾਕੀ ਬਣਾਵਟ ਵੀ ਤੁਸੀਂ ਹੁਣ ਦੇਖ ਸਕਦੇ ਹੋ। ਇਹਦਾ ਰੇਟ 35,000 ਹੈ। ਇਹ ਤੋਂ ਅੱਗੇ ਇੱਕ ਹੋਰ ਕੱਟੀ ਦੋਸਤੋ, ਉਮਰ ਇਹ ਵੀ ਛੋਟੀ ਦੀ ਹੈ, ਬਾਕੀ ਇਹ ਵੀ ਚੰਗੀ ਦਿਸਦੀ ਹੈ ਢਾਂਚੇ ਦੀ। ਪੁੰਨੂ, ਕਿੰਨੀ ਕੁ ਉਮਰ ਹੋਊਗੀ ਇਹਦੀ?
ਇਹ 20 ਕੁ ਮਹੀਨਿਆਂ ਦੀ ਹੈ ਜੀ।
20 ਮਹੀਨੇ ਉਮਰ ਆ ਤੇ ਰੇਟ ਇਹਦਾ ਕੀ ਕਰਦੇ ਹੋ ਬਾਈ?
ਰੇਟ ਇਹਦਾ 37,000 ਹੈ ਜੀ।
ਠੀਕ ਹੈ, ਥੱਲੋਂ ਦਿਖਾਈ ਤੁਹਾਨੂੰ ਦੋਸਤੋ, ਰੇਟ 37,000 ਤੇ 20 ਕੁ ਮਹੀਨੇ ਵੀਰ ਦੱਸਦਾ ਵੀ ਉਮਰ ਹੈ। ਇਹਦੇ ਵੀ ਢਾਂਚੇ ਦੀ ਬਣਾਵਟ ਤੁਸੀਂ ਦੇਖੋਗੇ ਕਾਫੀ ਚੰਗੀ ਨਜ਼ਰ ਆਉਂਦੀ ਹੈ। 37,000 ਇਹਦਾ ਰੇਟ ਹੈ। ਦੋ ਝੋਟੀਆਂ ਦੋਸਤੋ ਇਹ ਇੱਕੋ ਜਿਹੀਆਂ ਹੀ ਹੈ ਤੇ ਇਹਨਾਂ ਦੀ ਡਿਮਾਂਡ 72,000 ਬਣਦੀ ਹੈ। ਬਾਕੀ ਤੁਸੀਂ ਜਿਹੜਾ ਨਗ ਖਰੀਦਣਾ ਚਾਹੋ ਉਹਦੀ ਤਸੱਲੀ ਕਰ ਲਓ ਜਾ ਕੇ। ਸਿੰਗ ਇਹ ਵੀ ਕੁੰਡਿਆਂ ਦੀ ਬਣੂਗੀ। ਪੂਛ ਇਹਦੀ ਥੱਲੋਂ ਵਾਲ ਜਿਹੜੇ ਉਹ ਕਈ ਵਾਰ ਕੋਈ ਪਸ਼ੂ ਉਹ ਜੇ ਬੱਚੇ ਨਾਲ ਬੰਨ੍ਹਦਾ ਰਹਿੰਦਾ ਪਸ਼ੂ।
ਵੱਛੀ ਬੰਨ੍ਹੀ ਸੀ ਜੀ, ਗਰੰਟੀ ਆਪਣੀ, ਉਹਦੇ ਵਾਲ ਖਾਂਦੀ ਸੀ।
ਠੀਕ ਹੈ। ਦੋਸਤੋ, ਬਾਈ ਕਹਿੰਦਾ ਵੀ ਨਾਲ ਇਹਦੇ ਬਿਲਕੁਲ ਇੱਕ ਵੱਛੀ ਸੀ ਤੇ ਉਹ ਇਹਦੀ ਪੂਛ ਖਾਂਦੀ ਸੀ, ਜਿਹਦੇ ਕਰਕੇ ਥੱਲੋਂ ਵਾਲ ਜੇ ਲੱਥੇ ਆ ਪੂਛ ਦਿਓ। ਸੋ ਇਹ ਦੋ ਝੋਟੀਆਂ ਬਹੁਤ ਸੋਹਣੀਆਂ।
ਇਹ ਹੈਗੀ ਠੰਡੀ ਸੀਲ ਬਾਹਲੀ ਹੈ ਇਹ, ਜਿਵੇਂ ਹੁਣ ਵਾਲ ਵੂਲ ਖਾਂਦੀ ਰਹੀ ਉਹ ਦੱਸਦੇ।
ਠੀਕ ਹੈ, ਓਕੇ।
ਸੀਲ ਬਹੁਤ ਜ਼ਿਆਦਾ ਹੈਗੀ ਨਾ।
ਅੱਛਾ ਪੁੰਨੂ, ਜਿਹੜੀ ਇਹ ਦੋ ਥਣੀ ਝੋਟੀ ਹੈ, ਇਹ ਕੀ ਡਿਟੇਲ ਆ, ਦੰਦੋਂ ਕਿਵੇਂ ਹੈ?
ਹਾਂਜੀ, ਦੰਦੋਂ ਇਹ ਵੀ ਖੀਰੀ ਹੈ ਜੀ।
ਠੀਕ ਹੈ।
2 ਸਾਲ ਦੀ ਹੈਗੀ ਹੈ।
ਪਿਛਲੀ ਵੀਡੀਓ 'ਚ ਦਿਖਾਈ ਸੀ, ਸੌਦਾ ਹੋਇਆ ਨਹੀਂ ਇਹਦਾ?
ਸੌਦਾ ਹੋ ਗਿਆ ਸੀ, 1000 ਰੁਪਇਆ ਸਾਈ ਦਾ ਵੀ ਪਾਤਾ ਸੀਗਾ ਜੀ ਉਹਨਾਂ ਨੇ। ਤੇ ਬਾਅਦ 'ਚ ਉਹਨਾਂ ਨੇ ਫੋਨ ਨਹੀਂ ਚੱਕਿਆ ਗਿਆ। ਜੇ ਕਿਸੇ ਨੇ ਸੌਦਾ ਕਰਨਾ ਜਾਂ ਤਾਂ ਰਾਏ ਕਰਕੇ ਆਪਦੀ ਫੇਰ ਸੌਦਾ ਕਰਿਆ ਕਰੋ ਜੀ।
ਸਹੀ।
ਹੋਰ ਨਹੀਂ ਕੋਈ ਚੱਕਰ ਹੈ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਕਰਦਾ?
ਰੇਟ ਇਹਦਾ ਜੀ 45,000 ਰੁਪਏ।
45,000। ਥਣ ਦਿਖਾ ਦੀ। ਸੋ ਦੋਸਤੋ, ਦੋ ਹੀ ਥਣ ਹੈ, ਇਹ ਤੁਸੀਂ ਦੇਖ ਸਕਦੇ ਹੋ ਇਹਦੇ। ਤੋਰ ਬਾਈ ਨੂੰ। ਸੋ ਸਿੰਗਾਂ ਦੀ ਬਿਲਕੁਲ ਕੁੰਡੀ ਹੈ, 45,000 ਰੇਟ ਹੈ। ਰੇਟ ਤੁਹਾਨੂੰ ਪਸੰਦ ਆਉਣ ਤੇ ਹੈ, ਕਿਉਂਕਿ ਇਸ ਵੀਰ ਨੇ ਵੀ ਇਹ ਦੋ ਥਣੀ ਕਰਕੇ ਬਾਈ ਕਹਿੰਦਾ ਵੀ ਮੈਂ ਵੀ ਕੀਮਤ ਇਹਦੀ ਚੰਗੀ ਇਨਵੈਸਟ ਕੀਤੀ ਹੈ। ਤੁਹਾਨੂੰ ਜਿਹਨੂੰ ਇਸ ਰੇਟ ਦੇ ਹਿਸਾਬ ਤੇ ਪੁੱਗਦੀ ਹੈ, ਜੱਚਦੀ ਹੈ, ਗੱਲਬਾਤ ਕਰ ਲਿਓ। ਬਾਕੀ ਮਾਣ ਤਾਨ ਹੋ ਜਾਂਦਾ ਹੁੰਦਾ, ਕੋਈ ਫਿਕਸ ਡਿਮਾਂਡ ਨਹੀਂ ਹੁੰਦੀ। ਸੋ ਇਹ ਝੋਟੀ ਦੋ ਥਣੀ ਹੈ ਦੋਸਤੋ, ਚੰਗੇ ਕੱਦ ਕਾਠ ਦੀ ਹੈ, ਸਿੰਗ ਬਿਲਕੁਲ ਕੁੰਡਿਆਂ ਦੀ ਹੈ। ਤੁਸੀਂ ਇਹਦਾ ਢਾਂਚਾ ਦੇਖ ਸਕਦੇ ਹੋ। ਸੋ ਇਹ ਨਗ ਅੱਜ ਦੀ ਵੀਡੀਓ ਦੇ ਤਿੰਨ ਇਸ ਵੀਰ ਕੋਲ ਤੁਹਾਨੂੰ ਦਿਖਾਉਣੇ ਸੀਗੇ ਜਿਹੜੇ ਵਿਕਰੀ ਵਾਲੇ। ਇੱਕ ਝੋਟੀ ਦੋ ਥਣੀ ਤੇ ਦੂਜੀਆਂ ਦੋਵਾਂ ਦੇ ਚਾਰ ਚਾਰ ਥਣ ਹੈ, ਸੋਹਣੇ ਢਾਂਚੇ ਦਿਸਦੇ ਆ। ਬਾਕੀ ਤੁਸੀਂ ਇਹਨਾਂ ਚੋਂ ਜਿਹੜੀ ਤੁਹਾਨੂੰ ਪਸੰਦ ਆ ਗਈ, ਉਹਦੀ ਗੱਲਬਾਤ ਵੀਰ ਨਾਲ ਕਰ ਲਿਓ। ਮਿਹਰਬਾਨੀ।